ਉੱਚਾ ਦਰ ਬਾਬੇ ਨਾਨਕ ਦਾ ਮੈਨੂੰ ਚੜ੍ਹਨਾ ਔਖਾ ਲੱਗਦਾ ਏ। ਜਿਵੇਂ ਤੂੰ ਦੱਸਿਆ, ਉਵੇਂ ਆਪਣੇ ਆਪ ਨੂੰ ਘੜਨਾ ਔਖਾ ਲੱਗਦਾ ਏ। ਬਾਬਾ ਜੀ, ਤੇਰੀ ਫੋਟੋ ਤਾਂ ਮੈਂ ਘਰੇ ਲਿਆ ਕੇ ਟੰਗ ਲਈ ਏ, ਮੱਥਾ ਮੁੱਥਾ ਤਾਂ ਟੇਕ ਲਈਦਾ, ਪੜ੍ਹਨਾ ਔਖਾ ਲੱਗਦਾ ਏ। ਅੱਖਾਂ ਮੂਹਰੇ ਮੇਰੇ ਵੀ ਉਂਝ ਜ਼ੁਲਮ ਬਥੇਰਾ ਹੁੰਦਾ ਏ, ਤੇਰੇ ਵਾਂਗੂ ਜ਼ਾਲਮ ਅੱਗੇ ਖੜ੍ਹਨਾ ਔਖਾ ਲੱਗਦਾ ਏ। ਭਾਈ ਲਾਲੋ ਦੀ ਸਾਖੀ ਤਾਂ ਅੱਜ ਕੱਲ੍ਹ ਬਹੁਤ ਸੁਣਾਉਂਦੇ ਨੇ। ਭਾਈ ਲਾਲੋ ਦੀ ਸਾਖੀ ਤਾਂ ਅੱਜ ਕੱਲ੍ਹ ਬਹੁਤ ਸੁਣਾਉਂਦੇ ਨੇ, ਛੱਡ ਕੇ ਮਹਿਲ ਗਰੀਬ ਦੀ ਕੁੱਲੀ ਵੜਨਾ ਔਖਾ ਲੱਗਦਾ ਏ। ਘੋਲੀਏ ਦੇ ਜਰਨੈਲ ਕੋਲੋਂ ਗੱਲਾਂ ਕਰਾ ਲਓ ਜਿੰਨੀਆਂ ਮਰਜ਼ੀ, ਉਹਨਾਂ ਗੱਲਾਂ ਨੂੰ ਖੁਦ ਤੇ ਲਾਗੂ ਕਰਨਾ ਔਖਾ ਲੱਗਦਾ ਏ। ਉਹਨਾਂ ਗੱਲਾਂ ਨੂੰ ਖੁਦ ਤੇ ਲਾਗੂ ਕਰਨਾ ਔਖਾ ਲੱਗਦਾ ਏ। ਧੰਨਵਾਦ ਜੀ।